ਆਮ ਆਦਮੀ ਪਾਰਟੀ ਦੀ ਮੌਜੂਦਾ ਵਿਧਾਇਕ, ਜਿਸ ਨੇ ਕਿਸਾਨ ਆਗੂਆਂ ਨਾਲ ਕੀਤੀ ਬਦਤਮੀਜ਼ੀ, ਕਿਸਾਨ ਆਗੂਆਂ ਨੂੰ ਬਹੁਤ ਮੰਦੀ ਸ਼ਬਦਾਵਲੀ ਬੋਲਦੀ ਏ, ਜੋ ਉਹਨਾਂ ਨੂੰ ਦਲਾਲ ਦੱਸ ਰਹੀ ਏ। ਹਰੇ ਪੱਗਾਂ ਤੇ ਹਰੇ ਪਰਨੇ ਪਾ ਕੇ ਇਹ ਜੋ ਰਾਜਨੀਤੀ ਰੋਟੀਆਂ ਸੇਕਦੇ ਨੇ, ਇਹ ਦਲਾਲੀਆਂ ਕਰਦੇ ਨੇ। ਜੋ ਕਿਸਾਨ ਆਗੂ ਕਿਸਾਨਾਂ ਦੇ ਨਾਲ ਖੜ੍ਹਦੇ ਨੇ, ਗਰੀਬਾਂ ਮਜ਼ਦੂਰਾਂ ਦੇ ਨਾਲ ਖੜ੍ਹ ਕੇ ਉਹਨਾਂ ਦੀ ਆਵਾਜ਼ ਚੁੱਕਦੇ ਨੇ, ਉਹਨਾਂ ਨੂੰ ਇਹ ਦਲਾਲ ਦੱਸਦੀ ਔਰ ਆਪਣੇ ਈਗੋ ਤੇ ਹੰਕਾਰ ਦੇ ਵਿੱਚ ਜਿਸ ਨੇ ਇਸ ਤਰ੍ਹਾਂ ਦੇ ਸ਼ਬਦ ਬੋਲੇ ਨੇ, ਜੋ ਕਿ ਆਪਣੇ ਪਿਤਾ ਸਮਾਨ ਉਸ ਕਿਸਾਨ ਆਗੂ ਨੂੰ ਜੋ ਇਹ ਸ਼ਬਦ ਬੋਲ ਰਹੀ ਹੈ। ਜੋ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਕਿਹਾ ਜਾਂਦਾ ਸੀ, ਪਰ ਅੱਜ ਇਹ ਵਿਧਾਇਕਾ ਦੇ ਸਿਰ ਦੇ ਉੱਪਰ ਕਿੰਨਾ ਭੂਤ ਸਵਾਰ ਹੋਇਆ ਹੋਇਆ ਹੈ ਹੰਕਾਰ ਦਾ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਣਾ। ਤੁਹਾਨੂੰ ਅਸੀਂ ਉਸ ਦੀ ਵੀਡੀਓ ਸੁਣਾਉਂਦੇ ਹਾਂ, ਤੁਹਾਨੂੰ ਅਸੀਂ ਉਸ ਦੀ ਉਹ ਬੋਲਬਾਣੀ ਸੁਣਾਉਂਦੇ ਹਾਂ, ਕਿਸ ਤਰ੍ਹਾਂ ਉਹ ਉਸ ਕਿਸਾਨ ਆਗੂ ਦੇ ਨਾਲ ਬੋਲ ਰਹੀ ਹੈ, ਜਦੋਂ ਕਿ ਕਿਸਾਨ ਆਗੂ ਦੇ ਵੱਲੋਂ ਹੜ੍ਹ ਪੀੜਤਾਂ ਨੂੰ ਲੈ ਕੇ ਉਸ ਵਿਧਾਇਕਾ ਦੇ ਨਾਲ ਸਵਾਲ ਕੀਤਾ ਗਿਆ। ਸਵਾਲ ਵੀ ਜੋ ਸਰਕਾਰ ਦੇ ਨੁਮਾਇੰਦੇ ਹੋਣ ਦੇ ਨਾਤੇ ਉਸ ਨਾਲ ਕੀਤਾ ਗਿਆ ਕਿ ਤੁਹਾਡਾ ਫਰਜ਼ ਬਣਦਾ ਸੀ ਕਿ ਤੁਸੀਂ ਜਿਹੜਾ ਕਿ ਇਸ ਤੋਂ ਪਹਿਲਾਂ ਅੱਜ ਜਿਹੜੇ ਹੜ੍ਹਾਂ ਦੀ ਸਥਿਤੀ ਬਣੀ ਹੈ, ਇਸ ਨੂੰ ਨਜਿੱਠਣ ਲਈ ਤਿਆਰੀ ਕਰਦੇ। ਜੋ ਉਸ ਕਿਸਾਨ ਨੇ ਅਜਿਹਾ ਕੀ ਕਹਿ ਦਿੱਤਾ, ਜਿਸ ਤੋਂ ਬਾਅਦ ਉਹ ਭੜਕ ਗਈ ਔਰ ਭੜਕਣ ਤੋਂ ਬਾਅਦ ਉਸਨੇ ਜੋ ਆਪਦੇ ਵੱਲੋਂ ਜਿਹੜਾ ਵੀ ਮੂੰਹ ਵਿੱਚ ਆਇਆ ਉਹੀ ਬੋਲਿਆ ਉਸ ਕਿਸਾਨ ਆਗੂ ਦੇ ਨਾਲ, ਕਿਸਾਨਾਂ ਦੇ ਨਾਲ। ਉਸ ਦੀ ਉਹ ਸ਼ਬਦਾਵਲੀ ਤੁਸੀਂ ਖੁਦ ਸੁਣੋਗੇ ਤਾਂ ਤੁਸੀਂ ਹੈਰਾਨ ਹੋ ਜਾਓਗੇ ਕਿ ਇਹ ਵਿਧਾਇਕਾ ਜੋ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਸੱਤਾ ਵਿੱਚ ਨਹੀਂ ਸੀ ਤਾਂ ਉਦੋਂ ਇਹ ਗੱਲ ਕਰਿਆ ਕਰਦੇ ਸੀ ਖੁਦ ਜਾ ਕੇ ਕਿ ਅਸੀਂ ਜੋ ਸਰਕਾਰਾਂ ਦੇ ਵਿਧਾਇਕ ਚੁਣਦੇ ਹਾਂ, ਉਹਨਾਂ ਨੂੰ ਸਾਡਾ ਫਰਜ਼ ਬਣਦਾ ਸਵਾਲ ਕਰਨੇ, ਸਵਾਲ ਪੁੱਛਣੇ। ਪਰ ਅੱਜ ਇਹ ਵਿਧਾਇਕਾ ਨੂੰ ਜਦੋਂ ਸਵਾਲ ਪੁੱਛਣ ਵਾਸਤੇ ਕਿਸਾਨ ਆਗੂ ਨੇ ਇਹਨਾਂ ਦੇ ਨਾਲ ਗੱਲ ਕੀਤੀ ਤਾਂ ਉਸ ਤੋਂ ਬਾਅਦ ਇਹ ਗਰਮ ਹੋ ਜਾਂਦੀ ਹੈ। ਇਹ ਬਹੁਤ ਗਰਮ ਲਹਿਜੇ ਦੇ ਵਿੱਚ ਉਹਨਾਂ ਨਾਲ ਜੋ ਮੂੰਹ ਵਿੱਚ ਆਉਂਦਾ ਉਹੀ ਬੋਲਦੀ ਹੈ ਔਰ ਉੱਥੋਂ ਕਹਿੰਦੀ ਕਿ ਤੁਸੀਂ ਨਿਕਲ ਜਾਓ, ਤੁਸੀਂ ਚਲੇ ਜਾਓ, ਤੁਸੀਂ ਪੰਜਾਬ ਦੇ ਕੀ ਲੱਗਦੇ ਜੇ, ਤੁਸੀਂ ਪੰਜਾਬ ਨੂੰ ਜਿਹੜਾ ਕਿ ਬਦਨਾਮ ਕੀਤਾ ਹੋਇਆ ਹੈ, ਤੁਸੀਂ ਦਲਾਲ ਜੇ, ਦਲਾਲੀਆਂ ਲੈਂਦੇ ਜੇ। ਵੀ ਉਹਨਾਂ ਦੇ ਮੂੰਹ ਦੇ ਵਿੱਚੋਂ ਜਿਹੜਾ ਵੀ ਸ਼ਬਦ ਆਇਆ ਉਹੀ ਉਸ ਵਿਧਾਇਕਾ ਨੇ ਬੋਲਿਆ ਹੈ, ਜੋ ਕਿ ਨਕੋਦਰ ਦੀ ਵਿਧਾਇਕਾ ਇੰਦਰਜੀਤ ਕੌਰ ਮਾਨ ਹੈ। ਔਰ ਕਿੰਨਾ ਹੰਕਾਰ ਹੈ ਔਰ ਕਿੰਨਾ ਉਹਦੇ ਸਿਰ ਤੇ ਚੜ੍ਹ ਕੇ ਹੰਕਾਰ ਬੋਲਿਆ। ਤੁਹਾਨੂੰ ਅਸੀਂ ਉਸ ਦੀ ਉਹ ਵੀਡੀਓ ਸੁਣਾਉਂਦੇ ਹਾਂ, ਤੁਸੀਂ ਸੁਣ ਕੇ ਆਪ ਉਸ ਦਾ ਨਿਰਣਾ ਕਰਨਾ ਕਿ ਇਹ ਵਿਧਾਇਕਾ ਦੇ ਲਾਇਕ ਸੀਗੀ। ਇਸ ਨੂੰ ਇਸ ਸਰਕਾਰ ਦੇ ਵਿੱਚ ਹੁਣ ਸਰਕਾਰ ਵੱਲੋਂ ਇਸ ਦੇ ਉੱਪਰ ਕਾਰਵਾਈ ਕਰਨੀ ਚਾਹੀਦੀ ਹੈ ਤਾਂ ਕਿ ਇਸ ਤਰ੍ਹਾਂ ਦਾ ਜਿਹੜੀ ਇਸ ਦੀ ਬੋਲਬਾਣੀ ਹੈ ਉਸ ਨੂੰ ਠੱਲ੍ਹ ਪਾਈ ਜਾ ਸਕੇ। ਜੋ ਇਸ ਨੇ ਉਸ ਆਪਣੇ ਬਜ਼ੁਰਗ ਪਿਤਾ ਦੇ ਸਮਾਨ ਪਹਿਲਾਂ ਦੱਸ ਰਹੀ ਹੈ ਕਿ ਮੈਂ ਤੁਹਾਡੀ ਧੀਆਂ ਦੇ ਸਮਾਨ ਹਾਂ, ਤੇ ਫਿਰ ਉਸ ਨੂੰ ਇਹ ਧਿਆਨ ਨਹੀਂ ਰਿਹਾ ਕਿ ਮੈਂ ਆਪਣੇ ਪਿਤਾ ਦੇ ਨਾਲ ਇੱਕ ਧੀ ਤੇ ਕਿਸ ਤਰ੍ਹਾਂ ਜਿਹੜੀ ਸ਼ਬਦਾਵਲੀ ਬੋਲਦੀ ਹੈ। ਪਰ ਉਸ ਇੰਦਰਜੀਤ ਕੌਰ ਮਾਨ ਨੇ ਜੋ ਆਪਣੇ ਵੱਲੋਂ ਹੰਕਾਰ ਦੇ ਨਾਲ ਉਸ ਕਿਸਾਨ ਆਗੂ ਦੇ ਨਾਲ ਬਦਤਮੀਜ਼ੀ ਕੀਤੀ ਹੈ, ਉਹ ਮੀਡੀਆ ਦੇ ਵਿੱਚ ਉਸ ਦੀ ਉਹ ਵੀਡੀਓ ਵਾਇਰਲ ਹੋ ਰਹੀ ਹੈ, ਜੋ ਅਸੀਂ ਤੁਹਾਨੂੰ ਉਸ ਦੀ ਉਹ ਇੱਕ ਵੀਡੀਓ ਦਿਖਾਉਂਦੇ ਹਾਂ, ਜਿਸ ਵਿੱਚ ਤੁਸੀਂ ਆਪ ਨਿਰਣਾ ਲੈਣਾ ਕਿ ਉਹ ਵਿਧਾਇਕਾ ਕਿ ਉਸ ਦੇ ਅੰਦਰ ਕਿਹੜਾ ਹੰਕਾਰ ਹੈ, ਕਿਉਂਕਿ ਸਮਾਂ ਸਿਰਫ 1.5 ਸਾਲ ਰਹਿ ਗਿਆ ਹੈ, ਸਮਾਂ ਬਦਲਦਾ ਰਹਿੰਦਾ ਹੈ। ਇਸ ਤੋਂ ਪਹਿਲਾਂ ਕਿ ਸੁਖਬੀਰ ਸਿੰਘ ਬਾਦਲ ਦੀ ਪਾਰਟੀ ਦੇ ਵੀ ਬਹੁਤ ਸਾਰੇ ਲੀਡਰਾਂ ਦੇ ਵਿੱਚ ਇਸੇ ਤਰ੍ਹਾਂ ਹੰਕਾਰ ਸੀ, ਜੋ ਲੋਕਾਂ ਨੇ ਉਹ ਹੰਕਾਰ ਚਕਨਾਚੂਰ ਕਰ ਦਿੱਤਾ ਹੈ। ਸੁਖਬੀਰ ਸਿੰਘ ਬਾਦਲ ਦਾ ਹੰਕਾਰ ਤੋੜ ਦਿੱਤਾ ਕਿਸਾਨਾਂ ਨੇ। ਹੋਰ ਕਾਂਗਰਸ ਪਾਰਟੀ ਦੇ ਬਹੁਤ ਸਾਰੇ ਇਹੋ ਜਿਹੇ ਹੰਕਾਰੀ ਲੀਡਰ ਸੀ ਜਿਨ੍ਹਾਂ ਦਾ ਹੰਕਾਰ ਲੋਕਾਂ ਨੇ ਤੋੜਿਆ, ਪਰ ਇਹ ਹੁਣ ਆਮ ਆਦਮੀ ਪਾਰਟੀ ਦੀ ਵਿਧਾਇਕਾ ਜਿਹੜੀ ਇਸੇ ਹਰਕਤਾਂ ਦੇ ਵਿੱਚ ਇੰਨੇ ਹੰਕਾਰ ਨਾਲ ਬੋਲ ਰਹੀ ਹੈ। ਤੁਸੀਂ ਪਹਿਲਾਂ ਉਸ ਦੀ ਉਹ ਵੀਡੀਓ ਸੁਣੋ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ ਕਿ ਉਹ ਕਿਸਾਨ ਆਗੂ ਨੇ ਐਸਾ ਕੀ ਸਵਾਲ ਪੁੱਛਿਆ, ਤੁਹਾਨੂੰ ਉਹ ਵੀ ਪਤਾ ਲੱਗ ਜਾਏਗਾ।
ਤੁਸੀਂ ਚਲੋ ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ, ਨਿਕਲੋ।
ਅਸੀਂ ਰੋਟੀਆਂ ਨਹੀਂ
ਚਲੋ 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 ਚਲੋ, ਨਿਕਲੋ ਇੱਥੋਂ। ਬਹੁਤ ਹੋ ਗਿਆ ਡਰਾਮਾ। ਕੰਮ ਕਰਨ ਦਿਓ ਬੰਦੇ ਨੂੰ, ਕੰਮ ਕਰਨ ਦਿਓ ਬੰਦੇ ਨੂੰ। ਇੱਥੇ ਆਏ ਵੱਡੇ ਇੱਥੇ ਚੌਧਰੀ ਬਣ ਕੇ। ਇਹਨਾਂ ਨੂੰ ਇੱਧਰ ਧੱਕੋ ਸਾਰਿਆਂ ਨੂੰ, ਕੰਮ ਕਰਨ ਦਿਓ ਲੋਕਾਂ ਨੂੰ। ਆ ਗਿਆ ਮੂੰਹ ਚੱਕ ਕੇ ਇੱਥੇ। ਇੱਕ ਮੈਂ ਤੁਹਾਨੂੰ ਬੇਨਤੀ ਕਰ ਲਵਾਂ ਮੇਰੀ, ਪਹਿਲਾਂ ਮੈਂ ਪਹਿਲਾਂ ਕਰ
ਹੁਣ ਉਹ ਸਵਾਲ ਕਰੇਗਾ ਕਿਸਾਨ ਆਗੂ।
ਦੇਖੋ, ਤੁਹਾਡੀ ਸੇਵਾਦਾਰ ਆ, ਤੁਹਾਡੀ ਧੀ ਆ, ਨਾ ਮੈਂ ਪਿੱਛੇ ਹਟੀ ਆ, ਨਾ ਪੂਰੇ ਸਾਲ ਦੇ ਵਿੱਚ, 2 ਸਾਲਾਂ ਦੇ ਵਿੱਚ ਜਦੋਂ ਦਾ ਪਿਛਲੇ ਸਾਲ ਦਾ ਬੰਨ ਟੁੱਟਿਆ, ਨਾ ਇਹ ਆ ਕਿ ਮੈਂ ਇਸ ਬੰਨ ਦੀ ਸਾਰ ਨਹੀਂ ਲਈ।
ਦੇਖੋ।
ਇਹ ਕੁਦਰਤੀ ਕਰੋਪੀ ਆ। ਕੋਈ ਤੱਤਾ ਸਵਾਲ ਨਾ ਕਰਿਓ, ਕੋਈ ਇਹੋ ਜਿਹੀ ਗੱਲ ਨਾ ਕਰਿਓ।
ਤੱਤਾ ਸਵਾਲ ਕਹਿੰਦੇ।
ਅਸੀਂ ਸਾਰੇ ਜਿਹੜੇ ਆ, ਇਸ ਜਿਹੜੀ ਮੁਸੀਬਤ ਆਪਣੇ ਤੇ ਆਈ, ਇਹਦੇ ਵਿੱਚੋਂ ਅਸੀਂ ਸਾਰਿਆਂ ਨੇ ਰਲ ਕੇ ਨਿਕਲਣਾ ਜੀ।
ਅਸੀਂ ਜ਼ਿੰਮੇਵਾਰ ਤੁਹਾਡੇ ਘਰ ਬੰਦੇ ਸੀ।
ਹੁਣ ਕਿਸਾਨ ਦਾ ਸਵਾਲ ਧਿਆਨ ਨਾਲ ਸੁਣਿਆ ਜੇ।
ਸਰਪੰਚ ਪਿੰਡ ਭਾਰਤ।
ਜੀ ਜੀ ਜੀ
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਵੀ ਜਿਹੜਾ ਕੰਮ ਹੁਣ ਹੋ ਰਿਹਾ, ਇਹ ਕੰਮ ਅੱਜ ਤੋਂ ਜਦੋਂ ਵੀ ਪਤਾ ਸਾਨੂੰ ਹਰ ਸਾਲ ਇਹੀ ਕੁਝ ਹੁੰਦਾ। ਇਹ ਐਤਕੀ ਨਵਾਂ ਨਹੀਂ ਹੋਇਆ, ਪਿਛਲੀਆਂ ਸਰਕਾਰਾਂ ਦਾ ਵੀ ਹੁੰਦਾ। ਜੇ ਤੁਸੀਂ ਕਹੋਗੇ ਤੁਹਾਡੇ ਵੇਲੇ ਹੁੰਦਾ, ਪਿੱਛੇ ਵੀ ਹੁੰਦਾ ਹੈ। ਪਰ ਇਹਨੂੰ ਸਰਕਾਰਾਂ ਦਾ ਫਰਜ਼ ਬਣਦਾ ਹੈ। ਸਾਨੂੰ ਪਤਾ ਹਰ ਸਾਲ ਹੜ੍ਹ ਆਉਣੇ ਆ, ਜੇ ਇੱਕ ਥਾਂ ਨਹੀਂ ਦੂਸਰਾ ਆਉਣੇ ਆ। ਅਸੀਂ ਜਿਹੜੇ ਇਹਨਾਂ ਦਾ ਮੇਨਟੇਨੈਂਸ ਪਹਿਲਾਂ ਕਿਉਂ ਨਹੀਂ ਕਰ ਰਹੇ? ਅੱਜ ਅਸੀਂ ਦੇਖੋ ਇੱਥੇ ਵੀ ਅੱਜ ਹੁਣ ਤੁਸੀਂ ਵੀ ਦੇਖ ਲਓ, ਮੇਰਾ ਖਿਆਲ ਸਰਕਾਰੀ ਮਸ਼ੀਨ ਇੱਕ ਅੱਧੀ ਹੋਣੀ, ਬਾਕੀ ਸਾਰੀਆਂ ਪ੍ਰਾਈਵੇਟ ਮਸ਼ੀਨਾਂ ਖੜੀਆਂ ਆ ਕੇ ਇੱਥੇ।
ਹੁਣ ਇਹ ਸਵਾਲ ਸੀਗਾ।
ਨਹੀਂ
ਜੀ, ਨਗਰ ਪੰਚਾਇਤ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਕੋ ਹੀ ਹੈ ਜੀ,
ਮੈਂ ਦਿੰਦੀ ਜਵਾਬ, ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ।
ਹੁਣ ਉਹਨਾਂ ਦੇ ਕਰਿੰਦੇ ਮਗਰ ਬੋਲਦੇ ਨੇ।
ਕੋਈ ਨਹੀਂ ਨਹੀਂ, ਇੱਕੋ ਹੀ ਹੈ ਜੀ।
ਚਲੋ, ਤੁਹਾਡਾ ਸਵਾਲ ਮੇਰੇ ਕੋਲ ਆ ਗਿਆ। ਮੈਂ ਤੁਹਾਡੀ ਜਾਣਕਾਰੀ ਦੱਸ ਦਵਾਂ, ਤੁਸੀਂ ਜ਼ਿਲ੍ਹੇ ਜਲੰਧਰ ਦੇ ਹੋ, ਤੁਸੀਂ ਇਸ ਹਲਕੇ ਨੂੰ ਜਾਣਦੇ ਨਹੀਂ ਹੋ। ਨੰਬਰ 1, ਇੱਥੇ ਪਿਛਲੇ 2 ਸਾਲ ਤੋਂ ਕੰਮ ਚੱਲ ਰਿਹਾ। ਇੱਥੇ ਦੇ ਜਿਹੜੇ ਬਸ਼ਿੰਦੇ ਨੇ, ਜ਼ਿਮੀਂਦਾਰ, ਪੁੱਛ ਲਓ ਕਿ ਕਿਸੇ ਨੂੰ ਕਿਸੇ ਗੱਲ ਦੀ ਕੋਈ ਕਮੀ ਪੇਸ਼ੀ ਆ। ਦਰਿਆ ਦੇ ਅੰਦਰ ਪੂਰਾ ਕਿਲੋ 1.5 ਕਿਲੋਮੀਟਰ ਤੱਕ ਅੰਦਰ ਪੱਥਰ ਲੱਗ ਰਿਹਾ। ਸੁਣ ਲਓ ਜੀ ਗੱਲ, ਸੁਣ ਲਓ ਜੀ ਮੇਰੀ ਗੱਲ।
ਮੇਰਾ ਵੀ ਇਹੀ ਆ।
ਫਿਰ ਤੁਸੀਂ ਆਉਨੇ ਹੋ ਨਾ?
ਹਾਂਜੀ, ਮੈਂ ਸਾਰੇ ਏਰੀਆ ਸਾਰਾ ਮੇਰਾ ਹੀ ਹੈ।
ਤੁਸੀਂ ਨੋ ਨੋ ਨੋ, ਤੁਸੀਂ ਉਦੋਂ ਆਉਨੇ ਹੋ ਜਦੋਂ ਆ ਕੇ ਇੱਥੇ ਹੜ੍ਹ ਦੇ ਵਿੱਚ ਜਾਂ ਕਿਸੇ ਮੁਸੀਬਤ ਦੇ ਵਿੱਚ। ਨਹੀਂ, ਮੈਂ ਨਹੀਂ ਇਹ ਤਾਂ ਬਿਲਕੁਲ ਨਹੀਂ, ਨਾ ਬਿਲਕੁਲ ਨਹੀਂ।
ਸਰਕਾਰ ਦਾ ਫਰਜ਼ ਆ।
ਤੁਸੀਂ ਪੁੱਛੋ ਜ਼ਿਮੀਂਦਾਰਾਂ ਨੂੰ। ਨਾ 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 ਨਾ, ਦੇਖੋ, ਮੈਂ ਤੁਹਾਡੇ ਨਾਲ ਮੱਥਾ ਨਹੀਂ ਲਾਉਣਾ।
ਆਫਤ ਨਹੀਂ ਆਉਣੀ ਸੀ।
ਇੱਥੇ ਸਾਰਾ ਕੰਮ ਪਿਛਲੇ 2 ਸਾਲ ਤੋਂ ਤੁਸੀਂ ਕੀ ਕਰਨ ਆਏ ਫਿਰ? ਅਸੀਂ ਕਰ ਰਹੇ ਹਾਂ, ਅਸੀਂ ਕਰ ਰਹੇ ਹਾਂ।
ਹੁਣ ਭੜਕ ਗਈ ਉਹ ਐਮਐਲਏ।
ਚਲੋ ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ। ਨਿਕਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ। ਚਲੋ, ਚਲੋ, ਹੋ ਗਿਆ ਤੁਹਾਡਾ। ਚਲੋ ਨਿਕਲੋ, ਚਲੋ, ਚਲੋ, ਪ੍ਰਧਾਨਗੀਆਂ ਕਰੋ ਚੱਲ ਕੇ। ਆਪਣੀਆਂ ਪ੍ਰਧਾਨਗੀਆਂ ਕਰੋ, ਸਾਨੂੰ ਲੋੜ ਨਹੀਂ ਹੈ ਤੁਹਾਡੀ। ਅਸੀਂ ਕਰ ਰਹੇ ਹਾਂ ਕੰਮ ਇੱਥੇ। ਮੈਂ ਕਹਿੰਦੀ ਇੱਕ ਬੰਦਾ ਮੇਰੇ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਮੈਂ ਇੱਥੇ ਰਹਿੰਦੀ ਆ। ਤੁਸੀਂ ਚਲੋ ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ, ਨਿਕਲੋ। ਚਲੋ, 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 ਨਿਕਲੋ ਇੱਥੋਂ। ਬਹੁਤ ਹੋ ਗਿਆ ਡਰਾਮਾ। ਕੰਮ ਕਰਨ ਦਿਓ ਬੰਦੇ ਨੂੰ, ਕੰਮ ਕਰਨ ਦਿਓ ਬੰਦੇ ਨੂੰ ਇੱਥੇ। ਆਏ ਵੱਡੇ ਇੱਥੇ ਚੌਧਰੀ ਬਣ ਕੇ। ਇਹਨਾਂ ਨੂੰ ਇੱਧਰ ਧੱਕੋ ਸਾਰਿਆਂ ਨੂੰ, ਕੰਮ ਕਰਨ ਦਿਓ ਲੋਕਾਂ ਨੂੰ। ਆ ਗਿਆ ਮੂੰਹ ਚੱਕ ਕੇ ਇੱਥੇ।
ਹੁਣ ਇਹ ਬੋਲ ਕੇ ਅਜੇ ਹੋਰ ਬਹੁਤ ਕੁਝ ਬੋਲੇਗੀ।
ਟਾਈਮ ਚਾਹੀਦਾ।
ਇਹ ਵਿਧਾਇਕਾ।
ਨਾ ਕੋਈ ਗੱਲ, ਨਾ ਕੋਈ ਬਾਤ, ਨਾ ਕਿਸੇ ਦੀ ਹਿੱਸੇਦਾਰੀ ਨਹੀਂ, ਲੈਣਾ ਨਹੀਂ ਕਿਸੇ ਨੇ, ਦੇਣਾ ਨਹੀਂ। ਇੰਨੇ ਦਿਨਾਂ ਦੇ ਕਿੱਥੇ ਆ? ਤੁਹਾਡੇ ਲਾਈਵ ਚੱਲਦਾ?
ਲਓ ਜੀ।
ਮੈਂ ਇਹਨਾਂ ਨੂੰ ਐਸੇ ਲਾਈਵ ਚੱਲਦੇ ਤੇ ਪੁੱਛਦੀ ਆ ਕਿ ਸਾਰੇ ਪੰਜਾਬ ਦੇ ਵਿੱਚ ਹਨੇਰੀ ਆਈ ਪਈ, ਹੜ੍ਹ ਆਇਆ ਪਿਆ, ਕਿੱਥੇ ਤੁਹਾਡੀਆਂ ਸੰਸਥਾਵਾਂ, ਕਿੱਥੇ ਤੁਹਾਡੀਆਂ ਪਾਰਟੀਆਂ, ਕਿੱਥੇ ਸੇਵਾ ਕਰਦੀਆਂ?
ਜਿਹੜਾ ਹੁਣ ਪਰਲੇ ਪਾਸਿਓਂ ਟੁੱਟਦਾ, ਉਧਰ ਮਿੱਟੀ ਪਾਈ ਆ ਤੁਸੀਂ ਸਾਰੀ ਹੁਣ।
ਨਹੀਂ, ਨਹੀਂ, ਇਹਨਾਂ ਨੂੰ ਪੁੱਛੋ ਕਿੱਥੇ ਸੇਵਾ ਕਰਦੇ ਤੁਸੀਂ?
ਸਿਰਫ ਇਹ ਸਿਆਸਤ ਕਰਨ ਆਏ ਆ।
ਇੱਥੇ ਹਰੀਆਂ ਪੱਗਾਂ ਬੰਨ੍ਹ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੁਰੇ ਫਿਰਦੇ ਹੋ, ਮੈਂ ਬਰਦਾਸ਼ਤ ਨਹੀਂ ਕਰਨੇ। ਨਿਕਲੋ ਇੱਥੋਂ, ਕੱਢੋ ਇਹਨਾਂ ਨੂੰ ਬਾਹਰ।
20-20 ਚੱਕਰ ਤਕਰੀਬਨ।
ਬਹੁਤ ਹੋ ਗਿਆ।
ਐਮਐਲਏ ਨਹੀਂ ਲਾਇਆ।
ਮੈਂ ਹਰ ਵੇਲੇ ਬੰਨ੍ਹ ਤੇ ਰਹਿੰਦੀ ਹਾਂ, ਮੈਨੂੰ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ।
ਘੰਟੇ ਦੇ ਵਿੱਚ ਆ ਜਾਂਦੇ, ਘੰਟੇ ਦੇ ਵਿੱਚ।
ਘੱਟੋ ਘੱਟ 5 ਕਰੋੜ ਰੁਪਈਆ ਸਰਕਾਰ ਨੇ ਪਿਛਲੇ 2 ਸਾਲਾਂ ਦੇ ਵਿੱਚ ਖਰਚ ਕੀਤਾ ਇੱਥੇ। ਤਮਾਸ਼ਬੀਨ, ਕੱਢੋ ਇਹਨਾਂ ਨੂੰ ਬਾਹਰ, ਕੱਢੋ ਇੱਧਰ। ਲਿਆਓ ਇਹਨਾਂ ਨੂੰ ਬਾਹਰ, ਕੱਢੋ ਇੱਧਰ, ਕੱਢੋ। ਲੈ ਕੇ ਆਓ ਇਹਨਾਂ ਨੂੰ ਇੱਧਰ, ਕੰਮ ਕਰਨ ਦਿਓ ਲੋਕਾਂ ਨੂੰ। ਤਮਾਸ਼ਾ ਬਣਾ ਕੇ ਰੱਖਿਆ ਹੈ। ਜਿੱਥੇ ਮਰਜ਼ੀ ਪਹੁੰਚ ਜਾਂਦੇ ਗਲਾਂ 'ਚ ਪਾ ਕੇ ਸਾਫੇ।
ਲਓ ਜੀ।
ਮੈਂ ਇੱਥੇ ਹੀ ਆ, ਚੱਲ ਕੱਢੋ ਇਹਨਾਂ ਨੂੰ ਬਾਹਰ।
ਏਰੀਏ ਦੇ ਬੰਦੇ ਬੋਲੋ ਭਾਈ, ਜਿਹੜੇ ਤੁਸੀਂ ਮੋਹਰੇ ਹੋ ਕੇ।
ਹਾਂ।
ਮੈਡਮ ਆਦੇ
ਕੱਢੋ।
ਇੰਨਾ ਕੋਈ ਕੰਮ ਕਰਦਾ ਅੱਗੇ ਤੁਹਾਡੇ ਆ ਕੇ ਜਿੰਨੇ ਮੈਡਮ ਨੇ ਕੀਤਾ ਹੋਇਆ?
ਤੋਰੋ, ਤੋਰੋ ਇਹਨਾਂ ਨੂੰ। ਹੋ ਗਈਆਂ ਰੋਟੀਆਂ, ਬਸ ਸੇਕ ਲਈਆਂ ਇਹਨਾਂ ਨੇ ਬਹੁਤ।
ਭਾਈ, ਪਿੰਡ ਦੇ ਬੰਦੇ ਦੱਸੋ ਆਪਣੇ।
ਸ਼ਰਮ ਹੀ ਹੈ ਨਹੀਂ, ਸ਼ਰਮ ਹੀ ਹੈ ਨਹੀਂ।
ਦੇਖੋ।
ਹਰ ਥਾਂ ਪਹੁੰਚ ਜਾਂਦੇ ਮੂੰਹ ਚੱਕ ਕੇ।
ਇਹ ਸੀ ਵਿਧਾਇਕਾ ਨਕੋਦਰ ਹਲਕੇ ਤੋਂ ਇੰਦਰਜੀਤ ਕੌਰ ਮਾਨ, ਜੋ ਆਪਣੇ ਪਿਤਾ ਦੇ ਸਮਾਨ ਉਸ ਬਜ਼ੁਰਗ ਨੂੰ ਕਿਸ ਤਰ੍ਹਾਂ ਦੀ ਸ਼ਬਦਾਵਲੀ ਬੋਲ ਰਹੇ ਨੇ, ਕਿਸ ਤਰ੍ਹਾਂ ਉਹਨਾਂ ਦੇ ਨਾਲ ਬਹਿਸਬਾਜ਼ੀ ਕਰ ਰਹੇ ਨੇ। ਇੱਕ ਸਵਾਲ ਉਹਨਾਂ ਨੇ ਕੀਤਾ ਸੀ ਕਿ ਸਰਕਾਰ ਦਾ ਇਹ ਫਰਜ਼ ਬਣਦਾ ਹੈ ਕਿ ਪਤਾ ਸਾਨੂੰ ਜਦੋਂ ਹਰ ਸਾਲ ਬਾਰਿਸ਼ਾਂ ਹੋਣੀਆਂ ਨੇ, ਹੜ੍ਹ ਆਉਣੇ ਨੇ, ਤਾਂ ਸਾਨੂੰ ਬੰਨ੍ਹ ਮਜ਼ਬੂਤ ਕਰ ਲੈਣੇ ਚਾਹੀਦੇ ਨੇ। ਸਾਨੂੰ ਜਿਹੜੇ ਡਰੇਨ ਨੇ ਜਾਂ ਹੋਰ ਜਿਹੜੇ ਦਰਿਆ ਨੇ, ਉਹਨਾਂ ਨੂੰ ਸਾਫ਼ ਕਰ ਦੇਣਾ ਚਾਹੀਦਾ ਹੈ। ਇਹਦੇ ਵਿੱਚ ਗਲਤ ਕੀ ਕਿਹਾ ਸੀ ਕਿਸਾਨ ਨੇ? ਪਰ ਇਹ ਵਿਧਾਇਕਾ ਨੇ ਜੋ ਇੰਨੇ ਹੰਕਾਰ ਦੇ ਵਿੱਚ ਇੰਨੇ ਭੈੜੀ ਸ਼ਬਦਾਵਲੀ ਬੋਲੀ ਉਸ ਕਿਸਾਨ ਆਗੂ ਦੇ ਨਾਲ, ਜੋ ਸਾਰੀ ਕਿਸਾਨ ਜਥੇਬੰਦੀਆਂ ਨੂੰ ਇਸ ਨੇ ਕਿਹਾ ਕਿ ਦਲਾਲ ਨੇ, ਹਰੀਆਂ ਪੱਗਾਂ ਬੰਨ੍ਹ ਕੇ ਇਹ ਦਲਾਲੀਆਂ ਕਰਦੇ ਨੇ, ਇਹਨਾਂ ਨੂੰ ਮੈਂ ਇੱਥੇ ਹਲਕੇ ਦੇ ਵਿੱਚ ਨਹੀਂ ਰਹਿਣ ਦੇਣਾ ਚਾਹੁੰਦੀ, ਮੈਂ ਜਿਹੜਾ ਕਿ ਕਿਸੇ ਨੂੰ ਬਰਦਾਸ਼ਤ ਨਹੀਂ ਕਰਦੀ। ਸੋ ਇਸ ਬੀਬਾ ਨੂੰ ਇਹ ਵੀ ਧਿਆਨ ਹੋਣਾ ਚਾਹੀਦਾ ਕਿ ਤੁਹਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਭਗਵੰਤ ਮਾਨ ਜੀ, ਉਹ ਇਹੀ ਅਕਸਰ ਪਹਿਲਾਂ ਕਹਿੰਦੇ ਸੀ ਜਦੋਂ ਸੱਤਾ ਵਿੱਚ ਨਹੀਂ ਸੀ ਕਿ ਸਵਾਲ ਪੁੱਛਿਆ ਕਰੋ, ਜਦੋਂ ਵੀ ਕੋਈ ਲੀਡਰ ਆਉਂਦਾ ਹੈ ਤਾਂ ਫਿਰ ਇਹ ਸਵਾਲਾਂ ਦੇ ਜਵਾਬ ਉਸ ਲੀਡਰ ਤੋਂ ਲਿਆ ਕਰੋ, ਕਿਉਂਕਿ ਤੁਸੀਂ ਉਹਨੂੰ ਵੋਟਾਂ ਪਾ ਕੇ ਚੁਣਿਆ ਹੁੰਦਾ ਹੈ। ਪਰ ਜਦੋਂ ਸਵਾਲ ਪੁੱਛੇ ਜਾਂਦੇ ਨੇ, ਉਦੋਂ ਫਿਰ ਇਸ ਤਰ੍ਹਾਂ ਇਹ ਲੀਡਰ ਭੜਕ ਜਾਂਦੇ ਨੇ। ਜਾਂ ਤਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਜੀ ਉਸ ਵਕਤ ਲੋਕਾਂ ਨੂੰ ਜਿਹੜਾ ਕਿ ਸਿਰਫ ਉਂਗਲਾਂ ਲਾਉਂਦੇ ਸੀ, ਅਤੇ ਜਾਂ ਫਿਰ ਹੁਣ ਮੁੱਖ ਮੰਤਰੀ ਜੀ ਦੱਸਣ ਕਿ ਉਸ ਸਮੇਂ ਲੋਕਾਂ ਨੂੰ ਇਸ ਤਰ੍ਹਾਂ ਕਿਉਂ ਦੱਸਿਆ ਕਿ ਸਵਾਲ ਪੁੱਛਿਆ ਕਰੋ, ਜੋ ਹੁਣ ਸਵਾਲ ਪੁੱਛਦੇ ਨੇ। ਪਿਛਲੇ ਦਿਨੀਂ ਇੱਕ ਪੱਤਰਕਾਰ ਨੇ ਮੁੱਖ ਮੰਤਰੀ ਸਾਹਿਬ ਨਾਲ ਸਵਾਲ ਕੀਤਾ ਤਾਂ ਉਸ ਸਮੇਂ ਵੀ ਮੁੱਖ ਮੰਤਰੀ ਭੜਕੇ ਕਿ ਤੁਸੀਂ ਤਾਂ ਸਿਰਫ PTC ਵਾਲੇ ਜੇ, PTC news ਵਾਲੇ ਹੋ ਗਏ। ਸੋ ਚੈਨਲ ਭਾਵੇਂ ਕੋਈ ਵੀ ਹੋਵੇ, PTC news ਹੋਵੇ ਜਾਂ ਕੋਈ ਹੋਰ ਹੋਵੇ, ਤੁਸੀਂ ਆਪਣਾ ਉਸ ਸਵਾਲ ਦਾ ਤੁਹਾਨੂੰ ਜਵਾਬ ਦੇਣਾ ਚਾਹੀਦਾ ਜੋ ਸਵਾਲ ਕੀਤਾ ਜਾਂਦਾ ਆਮ ਲੋਕਾਂ ਵੱਲੋਂ ਜਾਂ ਪੱਤਰਕਾਰ ਵੱਲੋਂ। ਅੱਜ ਤੁਹਾਨੂੰ ਸਿਰਫ ਇਹ ਆਉਂਦਾ ਕਿ ਅਸੀਂ ਪੰਜਾਬ ਦੇ ਵਿੱਚ ਸਾਡੀ ਸੱਤਾ ਹੈ, ਪੰਜਾਬ ਵਿੱਚ ਅਸੀਂ ਕੰਮ ਕਰ ਰਹੇ ਹਾਂ, ਪਰ ਤੁਹਾਡੇ ਵੱਲੋਂ ਕੀਤੇ ਹੋਏ ਵਾਅਦੇ ਉਹ ਕਿੱਥੇ ਗਏ? ਅੱਜ ਲੋਕ ਤੁਹਾਨੂੰ ਸਵਾਲ ਕਿਉਂ ਨਾ ਕਰਨ? ਅੱਜ ਤੁਹਾਨੂੰ ਭਾਵੇਂ ਕਿਸਾਨ ਜਥੇਬੰਦੀਆਂ ਨੇ, ਭਾਵੇਂ ਕੋਈ ਹੋਰ ਨੇ, ਉਹ ਤੁਹਾਨੂੰ ਸਵਾਲ ਕਰਨਗੇ, ਕਿਉਂਕਿ ਤੁਸੀਂ ਲੋਕਾਂ ਨਾਲ ਵੱਡੇ ਲਾਰੇ ਲਾ ਕੇ ਆਏ ਸੀ, ਲੋਕਾਂ ਨੂੰ ਵਾਅਦੇ ਕਰਕੇ ਆਏ ਸੀ, ਜਿਹੜੀਆਂ ਕਿ ਦੂਜੀਆਂ ਸਰਕਾਰਾਂ ਜਿਸ ਤਰ੍ਹਾਂ ਨਹੀਂ ਕੀਤਾ ਕੁਛ ਵੀ, ਤਦੇ ਲੋਕਾਂ ਨੇ ਤੁਹਾਨੂੰ ਮੌਕਾ ਦਿੱਤਾ ਹੈ। ਪਰ ਤੁਸੀਂ ਜਦੋਂ ਲੋਕਾਂ ਨੂੰ ਵਾਅਦੇ ਕਰਕੇ ਆਉਣ ਤੋਂ ਬਾਅਦ ਅੱਜ 3 ਸਾਲ ਬੀਤ ਗਏ ਤਾਂ ਲੋਕ ਤੁਹਾਨੂੰ ਇਸੇ ਗੱਲ ਨੂੰ ਲੈ ਕੇ ਪੁੱਛਣਗੇ। ਤੁਹਾਡਾ ਉਹ 1000 ਰੁਪਈਆ ਬੀਬੀਆਂ ਨੂੰ ਦੇਣ ਵਾਲਾ, ਉਸ ਵਿਧਾਇਕਾ ਨੂੰ ਪੁੱਛੋ ਵੀ ਕਿੱਥੇ, ਜਿਹੜੇ ਅੱਜ ਤੂੰ ਕਹਿੰਦੀ ਕਿ ਮੇਰੇ 'ਤੇ ਕੋਈ ਸਰਕਾਰ 'ਤੇ ਉਂਗਲ ਨਹੀਂ ਚੱਕ ਸਕਦਾ। ਸਰਕਾਰ ਜਿਹੜੀ ਇਹ ਪਿਛਲੇ 3 ਸਾਲਾਂ ਤੋਂ ਪੰਜਾਬ ਵਿੱਚ ਬਹੁਤ ਵਧੀਆ ਕੰਮ ਕਰ ਰਹੀ ਹੈ, ਉਹ ਬੀਬੀਆਂ ਨੂੰ ਜਿਹੜਾ 1000 ਰੁਪਇਆ ਦੇਣ ਦਾ ਵਾਅਦਾ ਕੀਤਾ ਸੀ, ਜਿਹੜੇ ਉਹ ਫਾਰਮ ਭਰਵਾਏ ਸੀ, ਉਹ 1000 ਰੁਪਇਆ ਬੀਬੀਆਂ ਦਾ ਕਿੱਥੇ ਵਿਧਾਇਕਾ ਜੀ? ਦੂਸਰਾ, ਤੁਸੀਂ ਵਾਅਦਾ ਕੀਤਾ ਸੀ ਕਿਸਾਨਾਂ ਨੂੰ MSP ਦੇਣ ਦਾ ਚੁਟਕੀਆਂ ਦੇ ਵਿੱਚ, ਉਹ ਕਿਸਾਨਾਂ ਦੀ MSP ਕਿੱਥੇ ਹੈ? ਤੀਸਰਾ, ਤੁਸੀਂ ਵਾਅਦਾ ਕੀਤਾ ਸੀ ਕਿਸਾਨਾਂ ਦੇ ਨਾਲ ਕਿ ਤੁਹਾਡੀਆਂ ਫਸਲਾਂ ਦੇ ਬੀਮੇ ਹੋ ਜਾਣ ਕਰਨਗੇ, ਤੁਹਾਨੂੰ ਧਰਨੇ ਲਾਉਣ ਦੀ ਜ਼ਰੂਰਤ ਨਹੀਂ ਪਵੇਗੀ, ਤੁਹਾਨੂੰ ਪੰਜਾਬ ਸਰਕਾਰ ਜਿਹੜੀ ਹੈ ਮੁਆਵਜ਼ੇ ਦਿਆ ਕਰੇਗੀ। ਜੋ ਉਹ ਮੁਆਵਜ਼ੇ ਕਿੱਥੇ ਨੇ? ਉਹ ਬੱਕਰੀਆਂ ਦੇ ਮੁਆਵਜ਼ੇ ਕਿੱਥੇ ਨੇ? ਕੁੱਕੜੀਆਂ ਦੇ ਮੁਆਵਜ਼ੇ ਕਿੱਥੇ ਨੇ? ਨਾ ਕਿਸਾਨ ਬੱਕਰੀਆਂ ਦੇ ਮੁਆਵਜ਼ੇ ਲੈਣਗੇ, ਨਾ ਕੁੱਕੜੀਆਂ ਦੇ ਲੈਣਗੇ। ਜਿਹੜਾ ਕਿਸਾਨਾਂ ਦਾ ਨੁਕਸਾਨ ਹੁੰਦਾ ਉਹਦਾ ਤਾਂ ਤੁਸੀਂ ਉਹਨਾਂ ਨੂੰ ਬਣਦਾ ਹੱਕ ਦਿਓ। ਸੋ ਕਿਸਾਨਾਂ ਦੇ ਵੱਲੋਂ ਜਦੋਂ ਸਵਾਲ ਕੀਤੇ ਜਾਂਦੇ ਨੇ ਤਾਂ ਉਦੋਂ ਇਹ ਵਿਧਾਇਕਾ ਦੇ ਵੱਲੋਂ ਕਿਸ ਤਰ੍ਹਾਂ ਅੱਗ ਬਗੂਲਾ ਹੋ ਜਾਂਦੀ ਹੈ। ਇਹ ਹੁਣ ਮੁੱਖ ਮੰਤਰੀ ਸਾਹਿਬ ਨੂੰ ਇਸ ਵਿਧਾਇਕਾ ਦੇ ਉੱਪਰ ਐਕਸ਼ਨ ਲੈਣਾ ਚਾਹੀਦਾ ਹੈ। ਇਸ ਵਿਧਾਇਕਾ ਨੂੰ ਜਿਹੜਾ ਕਿ ਜੇ ਐਕਸ਼ਨ ਪੰਜਾਬ ਸਰਕਾਰ ਨਾ ਲਵੇਗੀ ਤਾਂ ਕਿਸਾਨ ਜਥੇਬੰਦੀਆਂ ਆਉਣ ਵਾਲੇ ਦਿਨਾਂ ਵਿੱਚ ਇਸ ਦਾ ਜ਼ਰੂਰ ਮੁੱਦਾ ਚੁੱਕਣਗੀਆਂ।
ਔਰ ਇਹ ਵਿਧਾਇਕਾ ਦਾ ਆਪਣੇ ਨਕੋਦਰ ਹਲਕੇ ਦੇ ਵਿੱਚ ਵੀ ਚੱਲਣਾ ਔਖਾ ਹੋ ਜਾਵੇਗਾ, ਨਕੋਦਰ ਹਲਕੇ ਦੇ ਵਿੱਚ ਵੀ ਇਹਨਾਂ ਦਾ ਨਿਕਲਣਾ ਔਖਾ ਹੋ ਜਾਵੇਗਾ। ਜਿਸ ਤਰ੍ਹਾਂ ਲੋਕਾਂ ਨੇ ਸੁਖਬੀਰ ਸਿੰਘ ਬਾਦਲ ਨੂੰ ਜਦੋਂ ਸਵਾਲ ਪੁੱਛਣੇ ਸ਼ੁਰੂ ਕੀਤੇ ਸੀ ਤਾਂ ਸੁਖਬੀਰ ਬਾਦਲ ਦੇ ਪੂਰੀ ਪਾਰਟੀ ਨੂੰ ਬਾਹਰ ਔਖਾ ਹੋ ਗਿਆ ਸੀ ਨਿਕਲਣਾ, ਬੀਜੇਪੀ ਦੇ ਲੀਡਰਾਂ ਨੂੰ ਔਖਾ ਹੋ ਗਿਆ ਸੀ ਨਿਕਲਣਾ। ਇਸੇ ਤਰ੍ਹਾਂ ਇਸ ਵਿਧਾਇਕਾ ਨੇ ਆਪਣੀ ਸਰਕਾਰ ਦੇ ਉੱਪਰ ਇਹ ਬਹੁਤ ਵੱਡਾ ਜਿਹੜਾ ਕਿ ਧੱਬਾ ਲਾ ਦਿੱਤਾ ਹੈ। ਆਪਣੇ ਵਿਧਾਇਕਾਂ ਦੇ ਜਿਹੜੀ ਆਪਣੇ ਮੰਤਰੀਆਂ ਦੀ ਇਸਨੇ ਹੁਣ ਜਿਹੜੀ ਕਦਰ ਨਹੀਂ ਪਛਾਣੀ, ਕਿਉਂਕਿ ਇਹਨਾਂ ਦੇ ਮੰਤਰੀ ਹੁਣ ਇਹੀ ਕਹਿਣਗੇ ਕਿ ਇਹ ਤਾਂ ਨਿੱਜੀ ਬਿਆਨ ਸੀ, ਜੋ ਇਸ ਨੂੰ ਇਹ ਬਿਆਨ ਇਸਨੇ ਦਿੱਤਾ, ਜੋ ਮੀਡੀਆ ਦੇ ਵਿੱਚ ਆ ਕੇ ਕਿਸਾਨਾਂ ਦੇ ਨਾਲ ਜੋ ਇਸਨੇ ਬੋਲਬਾਣੀ ਕੀਤੀ ਹੈ, ਉਹ ਇਸ ਨੂੰ ਨਹੀਂ ਕਰਨੀ ਚਾਹੀਦੀ ਸੀ। ਸੋ ਸਮਾਂ ਬਦਲਦਾ ਰਹਿੰਦਾ ਹੈ, 2027 ਬਹੁਤ ਨੇੜੇ ਔਰ ਵਿਧਾਇਕਾ ਦਾ ਹੰਕਾਰ ਜਿਹੜਾ ਕਿ ਇਹ ਬੋਲਦਾ ਪਿਆ, ਇਹ ਹੰਕਾਰ ਬਹੁਤਾ ਸਮਾਂ ਨਹੀਂ ਰਹਿਣਾ। ਇਸ ਵਿਧਾਇਕਾ ਨੂੰ ਜਾਂ ਤਾਂ ਕਿਸਾਨ ਜਥੇਬੰਦੀਆਂ ਤੋਂ ਮਾਫੀ ਮੰਗ ਲੈਣੀ ਚਾਹੀਦੀ ਹੈ, ਉਸ ਬਜ਼ੁਰਗ ਕੋਲੋਂ ਜਾ ਕੇ, ਉਸ ਬਾਪੂ ਕੋਲ ਜਾ ਕੇ ਪੈਰੀਂ ਲੱਗ ਕੇ ਮਾਫੀ ਮੰਗੇ ਕਿ ਮੈਂ ਤੁਹਾਡੇ ਨਾਲ ਇਸ ਤਰ੍ਹਾਂ ਦੇ ਸ਼ਬਦ ਜਿਹੜੇ ਬੋਲੇ ਨੇ ਉਹ ਮੈਂ ਵਾਪਸ ਲੈਂਦੀ ਹਾਂ, ਜਾਂ ਫਿਰ ਇਸ ਵਿਧਾਇਕਾ ਦੇ ਉੱਪਰ ਜਿਹੜੀ ਇਹ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਦੇ ਵੱਲੋਂ ਕਾਰਵਾਈ ਕੀਤੀ ਜਾਵੇ, ਜੋ ਇਹ ਇੰਦਰਜੀਤ ਕੌਰ ਮਾਨ ਨਕੋਦਰ ਹਲਕੇ ਦੀ ਵਿਧਾਇਕ ਹੈ, ਜਿਸ ਨੇ ਆਪਣੀ ਇਸ ਤਰ੍ਹਾਂ ਬੋਲਬਾਣੀ ਕੀਤੀ ਹੈ।